ਨੇ ਦਿੱਤੇ ਐ। ਆਹ ਕਹਿੰਦੇ ਉਸਤਾਦਾਂ ਦੇ ਚੰਡੇ ਹੋਏ ਐ। ਜੇ ਤੁਹਾਡੇ ਕੋਲ ਤੁਹਾਡੇ ਉਸਤਾਦ ਨੇ ਨਾ, ਉਹਨਾਂ ਨੂੰ ਸਾਂਭ ਲਿਓ। ਜੇ ਤੁਹਾਡੇ ਉਸਤਾਦ ਤੁਹਾਨੂੰ ਝਿੜਕਦੇ ਐ, ਉਹਨਾਂ ਦੀਆਂ ਝਿੜਕਾਂ ਸਹਿ ਲਿਓ, ਕਿਉਂਕਿ ਜਿਨ੍ਹਾਂ ਬਾਗਾਂ ਦੇ ਮਾਲੀ ਨਹੀਂ ਨਾ ਹੁੰਦੇ, ਉਹ ਬਾਗ ਸੁੱਕ ਜਾਂਦੇ ਐ, ਉਹ ਬਾਗ ਫਿਰ ਫਲ ਨਹੀਂ ਦਿੰਦੇ। ਇਹ ਗੱਲ ਯਾਦ ਰੱਖਿਓ, ਜੇ ਤੁਹਾਡੇ ਕੋਲ ਉਸਤਾਦ ਨੇ, ਉਹਨਾਂ ਦੀ ਕਦਰ ਕਰ ਲਈ ਨੇ ਦਿੱਤੇ ਐ। ਆਹ ਕਹਿੰਦੇ ਉਸਤਾਦਾਂ ਦੇ ਚੰਡੇ ਹੋਏ ਐ। ਜੇ ਤੁਹਾਡੇ ਕੋਲ ਤੁਹਾਡੇ ਉਸਤਾਦ ਨੇ ਨਾ, ਉਹਨਾਂ ਨੂੰ ਸਾਂਭ ਲਿਓ। ਜੇ ਤੁਹਾਡੇ ਉਸਤਾਦ ਤੁਹਾਨੂੰ ਝਿੜਕਦੇ ਐ, ਉਹਨਾਂ ਦੀਆਂ ਝਿੜਕਾਂ ਸਹਿ ਲਿਓ, ਕਿਉਂਕਿ ਜਿਨ੍ਹਾਂ ਬਾਗਾਂ ਦੇ ਮਾਲੀ ਨਹੀਂ ਨਾ ਹੁੰਦੇ, ਉਹ ਬਾਗ ਸੁੱਕ ਜਾਂਦੇ ਐ, ਉਹ ਬਾਗ ਫਿਰ ਫਲ ਨਹੀਂ ਦਿੰਦੇ। ਇਹ ਗੱਲ ਯਾਦ ਰੱਖਿਓ, ਜੇ ਤੁਹਾਡੇ ਕੋਲ ਉਸਤਾਦ ਨੇ, ਉਹਨਾਂ ਦੀ ਕਦਰ ਕਰ ਲਈ ਨੇ ਦਿੱਤੇ ਐ। ਆਹ ਕਹਿੰਦੇ ਉਸਤਾਦਾਂ ਦੇ ਚੰਡੇ ਹੋਏ ਐ। ਜੇ ਤੁਹਾਡੇ ਕੋਲ ਤੁਹਾਡੇ ਉਸਤਾਦ ਨੇ ਨਾ, ਉਹਨਾਂ ਨੂੰ ਸਾਂਭ ਲਿਓ। ਜੇ ਤੁਹਾਡੇ ਉਸਤਾਦ ਤੁਹਾਨੂੰ ਝਿੜਕਦੇ ਐ, ਉਹਨਾਂ ਦੀਆਂ ਝਿੜਕਾਂ ਸਹਿ ਲਿਓ, ਕਿਉਂਕਿ ਜਿਨ੍ਹਾਂ ਬਾਗਾਂ ਦੇ ਮਾਲੀ ਨਹੀਂ ਨਾ ਹੁੰਦੇ, ਉਹ ਬਾਗ ਸੁੱਕ ਜਾਂਦੇ ਐ, ਉਹ ਬਾਗ ਫਿਰ ਫਲ ਨਹੀਂ ਦਿੰਦੇ। ਇਹ ਗੱਲ ਯਾਦ ਰੱਖਿਓ, ਜੇ ਤੁਹਾਡੇ ਕੋਲ ਉਸਤਾਦ ਨੇ।